ਪਵਨ ਕੁਮਾਰ ਟੀਨੂ ਜੀ ਨੂੰ ਅੱਗੇ ਲਿਆਉਣਾ ਚਾਹੁੰਦੇ ਆ ਕਿ
ਹਾਂਜੀ, ਉਹਨਾਂ ਨੇ ਇੱਕ ਤਾਂ ਕਰਵਾਇਆ ਕਿ ਬਿਜਲੀ ਦੇ ਬਿੱਲ ਮਾਫ ਕਰਵਾਏ ਜਿਹੜੇ, ਇੱਕ ਤਾਂ ਫਲਾਈਓਵਰ ਦਾ ਉਹ ਕਰ ਦੇਣ, ਇਹ ਬਣਨਾ ਚਾਹੀਦਾ, ਤੇ ਇੱਕ ਰੋਡ ਜਿੱਦਾਂ ਹਰੀਪੁਰ ਰੋਡ ਤੋਂ ਜਾਂਦਾ ਹੈ, ਆਦਮਪੁਰ ਤੋਂ ਹਰੀਪੁਰ ਰੋਡ, ਉਹ ਬਣਨਾ ਚਾਹੀਦਾ ਜ਼ਰੂਰ।
ਉਹਨਾਂ ਦੇ ਸਮੇਂ 'ਚ ਹੋਇਆ ਸੀ ਸ਼ੁਰੂ ਤੇ ਹੁਣ ਐਂਡ ਵੀ ਸ਼ਾਇਦ ਇਹਨਾਂ ਤੋਂ ਹੀ ਹੋਊਗਾ। ਤੇ ਪਿਛਲੀਆਂ ਸਰਕਾਰਾਂ ਨੇ ਤਾਂ ਬਸ ਜਿੱਥੇ ਕੁ ਲਿਆ ਲਿਆ, ਉੱਥੇ ਹੀ ਛੱਡ ਦਿੱਤਾ। ਜਿਹੜੇ ਜ਼ਿਆਦਾ ਟੋਲ ਪਲਾਜ਼ੇ ਥੋੜੇ ਮਹਿੰਗੇ ਵਾਲੇ ਸੀਗੇ, ਉਹ ਹਜੇ ਹੈਗੇ ਆ ਲੁਧਿਆਣੇ ਨੂੰ ਜਾਂਦੇ ਆ ਰਸਤੇ 'ਚ ਜਿਹੜਾ।
ਜਿਵੇਂ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਦੇ ਵੱਲੋਂ ਲਗਾਤਾਰ ਕੈਂਪੇਨਿੰਗ ਕੀਤੀ ਜਾ ਰਹੀ ਹੈ, ਪੂਰਾ ਜ਼ੋਰ ਲਗਾਇਆ ਜਾ ਰਿਹਾ ਹੈ, ਤੇ ਆਪਾਂ ਪਹੁੰਚ ਚੁੱਕੇ ਹਾਂ ਆਦਮਪੁਰ ਤੇ ਇੱਥੋਂ ਦੇ ਜਿਹੜੇ ਇਲਾਕਾ ਨਿਵਾਸੀ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਹਾਂਜੀ, ਹੈਲੋ ਜੀ।
ਮੈਡਮ, ਜਿਵੇਂ ਕਿ ਹੁਣ ਲੋਕ ਸਭਾ ਚੋਣਾਂ ਆ ਰਹੀਆਂ, ਹੁਣ ਦੀਆਂ ਲੋਕ ਸਭਾ ਚੋਣਾਂ ਨੂੰ ਕਿਵੇਂ ਦੇਖਦੇ ਹੋ?
ਹੁਣ ਦੀਆਂ ਲੋਕ ਸਭਾ ਚੋਣਾਂ ਅਸੀਂ ਤਾਂ ਜੀ ਦੇਖੋ ਪਵਨ ਕੁਮਾਰ ਟੀਨੂ ਜੀ ਨੂੰ ਅੱਗੇ ਲਿਆਉਣਾ ਚਾਹੁੰਦੇ ਆ ਕਿ ਸਾਡੇ ਆਦਮਪੁਰ ਹਲਕੇ ਦਾ ਸੁਧਾਰ ਕਰਨ। ਜਦ ਪਹਿਲੇ ਟਾਈਮ ਵੀ ਉਹਨਾਂ ਨੇ ਬਹੁਤ ਜਾਣੀ ਕਿ ਫੀਲਡ ਦੇ ਵਿੱਚ ਜਾਣਾ, ਉਹਨਾਂ ਦੀ ਪਹਿਚਾਣ ਬਣੀ ਹੋਈ ਆ। ਇਸੇ ਤਰ੍ਹਾਂ ਅੱਗੇ ਉਹਨਾਂ ਦੇ ਸਹਿਯੋਗ ਦੇਣ ਸੰਗਤ।
ਤਾਂ ਕਿਹੜੇ-ਕਿਹੜੇ ਕੰਮ ਹੈ ਜਿਹੜੇ ਹੁਣ ਤੱਕ ਤੁਸੀਂ ਮੰਗ ਕਰਨਾ ਚਾਹੁੰਦੇ ਹੋ ਕਿ ਆਉਣ ਵਾਲੀ ਸਰਕਾਰ ਉਹ ਕੰਮ ਪੂਰੇ ਕਰਵਾਏ?
ਪਹਿਲਾਂ ਤਾਂ ਜੀ ਸਾਡਾ ਫਸਟ ਕੰਮ ਇਹ ਹੈ ਕਿ ਸਾਡਾ ਫਲਾਈਓਵਰ ਚਾਲੂ ਹੋਣਾ ਚਾਹੀਦਾ ਆਦਮਪੁਰ ਦਾ। ਇਹਦੇ ਨਾਲ ਬਹੁਤ ਰੁਕਾਵਟਾਂ ਪੈ ਰਹੀਆਂ, ਜੇ ਉਹ ਇਹ ਚਾਲੂ ਹੋ ਜਾਊਗਾ ਤਾਂ ਸਭ ਤੋਂ ਵੱਡਾ ਧੰਨਵਾਦ ਉਹਨਾਂ ਦਾ ਹੋਊਗਾ।
ਜੀ, ਤਾਂ ਹੁਣ ਤੱਕ ਜਿਵੇਂ ਮੈਡਮ ਕੰਮ ਕਰਵਾਏ ਹੈ, ਜਿਹੜੀ ਸਰਕਾਰ ਰਹਿ ਚੁੱਕੀ ਹੈ, ਕੀ ਕੰਮ ਕਰਵਾਇਆ ਹੈ? ਜਿਵੇਂ ਬਹੁਤ ਸਮੱਸਿਆਵਾਂ ਹੁੰਦੀਆਂ, ਸੜਕਾਂ ਦੀਆਂ ਸਮੱਸਿਆਵਾਂ ਹੁੰਦੀਆਂ, ਕਿਹੜੇ-ਕਿਹੜੇ ਕੰਮ ਹੋ ਚੁੱਕੇ ਹੈ?
ਹਾਂਜੀ, ਉਹਨਾਂ ਨੇ ਇੱਕ ਤਾਂ ਕਰਵਾਇਆ ਕਿ ਬਿਜਲੀ ਦੇ ਬਿੱਲ ਮਾਫ ਕਰਵਾਏ ਜਿਹੜੇ, ਚਲੋ ਉਹ ਵੀ ਵਧੀਆ ਕਿ ਹਨਾ ਕਾਫੀ ਜਾਣੇ ਆ ਜਿਨ੍ਹਾਂ ਦੇ ਬਿੱਲ ਮਾਫ ਆ ਤੇ ਨਹੀਂ ਆ ਰਹੇ, ਠੀਕ ਆ। ਤੇ ਹੋਰ ਵੀ ਆਪੀ ਕਾਫੀ ਉਹਨਾਂ ਦੇ ਵਧੀਆ ਕੰਮ ਆ ਜੋ ਵੀ ਆ ਅੱਜ ਤੱਕ ਕੀਤੇ ਹੋਏ ਆ, ਤੇ ਅਸੀਂ ਗਾਂਹ ਵੀ ਉਮੀਦ ਕਰਦੇ ਕਿ ਅੱਗੇ ਵੀ ਵਧੀਆ ਹੀ ਕਰਨ। ਸਾਡੇ ਆਦਮਪੁਰ ਦਾ ਇਹ ਆ ਕਿ ਥੋੜ੍ਹਾ ਜਿਹਾ ਸੁਧਾਰ ਕਰ ਦੇਣ, ਇੱਕ ਤਾਂ ਫਲਾਈਓਵਰ ਦਾ ਉਹ ਕਰ ਦੇਣ, ਇਹ ਬਣਨਾ ਚਾਹੀਦਾ, ਤੇ ਇੱਕ ਰੋਡ ਜਿੱਦਾਂ ਹਰੀਪੁਰ ਰੋਡ ਤੋਂ ਜਾਂਦਾ ਹੈ, ਆਦਮਪੁਰ ਤੋਂ ਹਰੀਪੁਰ ਰੋਡ, ਉਹ ਬਣਨਾ ਚਾਹੀਦਾ ਜ਼ਰੂਰ। ਹਾਂਜੀ, ਇਹ ਸਾਡੀ ਰਿਕੁਐਸਟ ਆ ਉਹਨਾਂ ਦੇ ਅੱਗੇ, ਤੇ ਇਸ ਕਰਕੇ ਅਸੀਂ ਟੀਨੂ ਸਾਨੂੰ ਵੋਟਾਂ ਪਾ ਕੇ ਤੇ ਜਿਤਾਵਾਂਗੇ ਤੇ ਹਾਂਜੀ।
ਤਾਂ ਮੈਡਮ, ਜਿਵੇਂ ਕਿ ਹੁਣ ਅੱਗੇ ਜਾ ਕੇ ਹੋਰ ਵੀ ਟੀਨੂ ਸਾਹਿਬ ਦੇ ਕੋਲੋਂ ਜਿਹੜੇ ਕੰਮ ਕਰਵਾਏ ਜਾਣਗੇ, ਪਹਿਲਾਂ ਵੀ ਦੱਸਿਆ ਗਿਆ ਕਿ ਇੱਕ ਤਾਂ ਫਲਾਈਓਵਰ ਦੀ ਮੰਗ ਕੀਤੀ ਗਈ, ਫਲਾਈਓਵਰ ਬਣਵਾਉਣਾ ਕਿਹਦੇ ਵੱਲੋਂ ਸ਼ੁਰੂ ਕੀਤਾ ਗਿਆ ਸੀ?
ਇਹ ਦੇਖੋ ਜੀ, ਮੇਰਾ ਖਿਆਲ ਜਿੱਥੋਂ ਤੱਕ ਸਾਡੀ ਨੌਲੇਜ ਆ, ਕੀਤਾ ਤਾਂ ਇਹਨਾਂ ਨੇ ਸ਼ੁਰੂ ਸੀ, ਮੇਰਾ ਖਿਆਲ ਟੀਨੂ ਸਾਹਿਬ ਉਹਨਾਂ ਨੇ ਕੀਤਾ ਸੀ ਸ਼ੁਰੂ, ਉਹਨਾਂ ਦੇ ਸਮੇਂ 'ਚ ਹੋਇਆ ਸੀ ਸ਼ੁਰੂ ਤੇ ਹੁਣ ਐਂਡ ਵੀ ਸ਼ਾਇਦ ਇਹਨਾਂ ਤੋਂ ਹੀ ਹੋਊਗਾ ਤੇ ਬਣ ਕੇ ਵੀ ਤਿਆਰ ਵੀ ਹੋਊਗਾ। ਤੇ ਬਾਕੀ ਮੇਨ ਮੁੱਦੇ ਤਾਂ ਤੁਹਾਨੂੰ ਪਤਾ ਹੀ ਆ ਕਿ ਐਜੂਕੇਸ਼ਨ ਦੇ, ਜਿਹੜੇ ਬੱਚੇ ਪੜ੍ਹੇ ਲਿਖੇ ਆ ਉਹਨਾਂ ਨੂੰ ਥੋੜੀ ਜੌਬਸ ਵਗੈਰਾ ਮਿਲਣ, ਕਿ ਬਾਹਰ ਨਹੀਂ ਜਾਣਾ। ਜਿਹੜੇ ਬੱਚੇ ਨਹੀਂ ਕਰ ਰਹੇ, ਆਪਣੇ ਅਫੋਰਡ ਨਹੀਂ ਕਰਦੇ ਹੈਗੇ, ਉਹ ਬਾਹਰ ਨੂੰ, ਮਤਲਬ ਕਿ ਇੱਥੇ ਜੌਬਸ ਮਿਲਣ ਵਧੀਆ। ਤੇ ਇੱਕ ਜਿਹੜਾ ਸਾਡਾ ਇਹ ਫਲਾਈਓਵਰ ਦਾ ਹੈ, ਇਹ ਬਹੁਤ ਪੈਂਡਿੰਗ ਪਿਆ ਹੋਇਆ ਤੇ ਪਿਛਲੀਆਂ ਸਰਕਾਰਾਂ ਨੇ ਤਾਂ ਬਸ ਜਿੱਥੇ ਕੁ ਲਿਆ ਲਿਆ, ਉੱਥੇ ਹੀ ਛੱਡ ਦਿੱਤਾ। ਤੇ ਪਤਾ ਨਹੀਂ ਇਹਨਾਂ ਦੇ ਵਿੱਚ ਕੀ ਹੈ, ਲੱਤਾਂ ਖਿੱਚਣ ਵਾਲੇ ਉੱਧਰ ਉੱਧਰ ਜਿਹੜੀਆਂ ਲੱਤਾਂ ਵੀ ਖਿੱਚਦੇ ਆ ਤੇ ਪੂਰਾ ਕੰਪਲੀਟ ਹੀ ਨਹੀਂ ਹੋਣ ਦੇ ਰਹੇ।
ਤੇ ਇੱਕ ਹਰੀਪੁਰ ਰੋਡ ਜਿਹੜਾ ਹੈ ਸਾਡਾ, ਇਹ ਬਹੁਤ ਖਰਾਬ ਹੋਇਆ ਪਿਆ ਵਾ, ਇਹ ਪੂਰਾ ਬਣਨਾ ਚਾਹੀਦਾ ਦਸ਼ਮੇਸ਼ ਨਗਰ ਆਪਣੇ ਇੱਥੋਂ ਰੋਡ ਮੇਨ ਤੋਂ।
ਜਿਵੇਂ ਹੁਣੇ ਮੈਡਮ ਤੁਸੀਂ ਐਜੂਕੇਸ਼ਨ ਦੀ ਗੱਲ ਕੀਤੀ ਹੈ, ਭਗਵੰਤ ਮਾਨ ਸਰਕਾਰ ਦੇ ਵੱਲੋਂ ਸਕੂਲ ਆਫ ਐਮੀਨੈਂਸ ਵੀ ਖੋਲੇ ਗਏ ਨੇ, ਨੌਕਰੀਆਂ ਵੀ ਵੰਡੀਆਂ ਗਈਆਂ ਨੇ, ਉਹਦੇ ਬਾਰੇ ਕੀ ਕਹਿਣਾ?
ਹਾਂਜੀ, ਨੌਕਰੀਆਂ ਵੰਡੀਆਂ ਉਹਨਾਂ ਨੇ ਜੀ, ਮੇਰਾ ਖਿਆਲ 40, 40, 43 ਹਜ਼ਾਰ ਐਦਾਂ ਕੁਛ। ਤੇ ਪਰ ਇਸ ਤੋਂ ਉੱਤੇ ਹੋਰ ਵੀ ਜਿਹੜੇ ਬੱਚੇ ਮਤਲਬ ਕਿ ਕਾਫੀ ਪੜ੍ਹ ਕੇ ਡਿਗਰੀ ਲੈ ਕੇ ਬੈਠੇ ਹੋਏ ਆ, ਤੇ ਉਹਨਾਂ ਦੇ ਅੱਗੇ ਇਹ ਰਿਕੁਐਸਟ ਹੋਊਗੀ ਕਿ ਇਹ ਭਗਵੰਤ ਮਾਨ ਸਾਹਿਬ ਉਹਨਾਂ ਨੂੰ ਬੇਨਤੀ ਆ ਕਿ ਇਹਨਾਂ ਬੱਚਿਆਂ ਦਾ ਵੀ ਸੋਚਿਆ ਜਾਵੇ, ਜਿਹੜੇ ਡਿਗਰੀ ਕਰਕੇ ਕੋਈ ਬੀਐਡ, ਇਸ ਤੋਂ ਉੱਤੇ ਐਮਐਸਸੀ, ਸਾਰੀਆਂ ਡਿਗਰੀਆਂ ਕੀਤੀਆਂ ਹੋਈਆਂ, ਉਹਨਾਂ ਬੱਚਿਆਂ ਨੂੰ, ਉਹਨਾਂ ਸਟੂਡੈਂਟ ਨੂੰ, ਸਾਰਿਆਂ ਨੂੰ ਜੌਬਸ ਮਿਲਣੀਆਂ ਚਾਹੀਦੀਆਂ। ਹਾਂਜੀ।
ਤਾਂ ਕਿ ਬਾਹਰ ਦਾ ਜਿਹੜਾ ਰੁਝਾਨ ਹੈ ਉਹ ਬੱਚਿਆਂ ਦਾ
ਬਾਕੀ ਇਹਨਾਂ ਨੇ ਟੋਲ ਪਲਾਜ਼ਾ ਵਗੈਰਾ ਕਾਫੀ ਫ੍ਰੀ ਕਰਾਏ ਆ ਤੇ thank you. ਅੱਗੇ ਵੀ ਜਿਹੜੇ ਰਹਿੰਦੇ ਆ, ਜਿਹੜੇ ਜ਼ਿਆਦਾ ਟੋਲ ਪਲਾਜ਼ੇ ਥੋੜੇ ਮਹਿੰਗੇ ਵਾਲੇ ਸੀਗੇ, ਉਹ ਹਜੇ ਹੈਗੇ ਆ, ਲੁਧਿਆਣੇ ਨੂੰ ਜਾਂਦੇ ਆ ਰਸਤੇ 'ਚ ਜਿਹੜਾ ਆ। ਤੇ ਬਾਕੀ ਇਹਨਾਂ ਨੇ ਬਿੱਲ ਜਿਹੜੇ ਮਾਫ ਕੀਤੇ ਆ, ਉਹ ਵੀ ਠੀਕ ਆ। ਕਾਫੀ ਇਹਨਾਂ ਦੀਆਂ ਜਿਹੜੀਆਂ ਸੀਗੀਆਂ ਕੀਤੀਆਂ ਇਹਨਾਂ ਨੇ ਆਪਣੀਆਂ ਪੂਰੀਆਂ 2 ਸਾਲ ਦੇ ਵਿੱਚ। ਗਾਂਹ ਵੀ ਐਦਾਂ ਹੀ ਕਰਨਗੇ ਤਾਂ ਫਿਰ ਪਬਲਿਕ ਨੂੰ ਕਾਫੀ ਸਪੋਰਟ ਮਿਲੇਗੀ, ਤਾਂ ਇਹਨਾਂ ਨੂੰ ਵੀ ਕਾਫੀ ਫਿਰ ਗਾਂਹ ਵੀ ਸਾਰੀ ਪਬਲਿਕ ਚੁਣੂਗੀ, ਵਧੀਆ ਮਤਲਬ ਹੋਊਗਾ ਇਹਨਾਂ ਦਾ।
ਹੋਰ ਸਪੋਰਟ ਮਿਲੇਗਾ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ?
ਮੇਰਾ ਨਾਮ ਕ੍ਰਿਸ਼ਨਾ ਗਰੇਵਾਲ ਹੈ ਜੀ, ਮੈਂ ਹਲਕਾ ਕੋਆਰਡੀਨੇਟਰ ਹਾਂ ਆਦਮਪੁਰ ਤੋਂ।
ਤਾਂ ਮੈਡਮ, ਜਿਵੇਂ ਹੁਣ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਵੱਲੋਂ ਪੂਰਾ ਹੀ ਜ਼ੋਰ ਲਗਾਇਆ ਜਾ ਰਿਹਾ, ਕੈਂਪੇਨਿੰਗ ਕੀਤੀ ਜਾ ਰਹੀ ਹੈ, ਵੱਖ-ਵੱਖ ਵਾਅਦੇ ਵੀ ਕੀਤੇ ਜਾ ਰਹੇ ਨੇ, ਤੇ ਇਸ ਸਮੇਂ ਦੀ ਮੰਗ ਕੀ ਹੈ ਆਦਮਪੁਰ ਦੀ?
ਆਦਮਪੁਰ ਦੀ ਮੇਨ ਮੰਗ ਤਾਂ ਸਾਡੀ ਇਹੀ ਹੈ ਕਿ ਜੀ ਫਲਾਈਓਵਰ ਦਾ, ਕਿਉਂਕਿ ਇਹ ਪਿਛਲੇ 5 ਸਾਲਾਂ ਤੋਂ ਸਾਡਾ ਇਹ ਕੰਮ ਰੁਕਿਆ ਹੋਇਆ ਹੈ। ਸਭ ਤੋਂ ਪਹਿਲਾਂ ਤਾਂ ਸਾਡਾ ਇਹੀ ਹੈ ਕਿ ਟੀਨੂ ਸਾਹਿਬ ਜਦੋਂ ਐਮਪੀ ਬਣਦੇ ਆ, ਵਿਧਾਨ ਸਭਾ 'ਚ ਬੈਠਦੇ ਆ ਜਾ ਕੇ ਉੱਥੇ ਸੰਸਦ 'ਚ, ਤੇ ਸਾਡੀ ਸਭ ਤੋਂ ਪਹਿਲੀ ਮੰਗ ਇਹੀ ਹੈ ਕਿ ਸਾਡਾ ਫਲਾਈਓਵਰ ਬਣੇ, ਕਿਉਂਕਿ ਇਹ ਫਲਾਈਓਵਰ ਸਿਰਫ ਆਦਮਪੁਰ ਦਾ ਨਹੀਂ, ਇਹ ਜਲੰਧਰ ਤੋਂ ਹੁਸ਼ਿਆਰਪੁਰ, ਚਿੰਤਪੁਰਨੀ, ਹਿਮਾਚਲ ਤੱਕ ਜੋੜਦਾ ਹੈ ਸਾਨੂੰ ਇਹ, ਕਿਉਂਕਿ ਫਿਰ ਇਹਦੇ ਨਾਲ ਸਾਰੀ ਪਬਲਿਕ ਨੂੰ ਮਤਲਬ ਮਿਲੂਗਾ, ਰਿਲੈਕਸ ਮਿਲੂਗਾ। ਹਾਂਜੀ।
ਜਿਵੇਂ ਮੈਡਮ ਦੇਖੀਏ ਕਿ ਪਿੱਲਰ ਜਿਹੜੇ ਨੇ ਫਲਾਈਓਵਰ ਦੇ ਬਣੇ ਹੋਏ ਨੇ, ਉੱਪਰ ਜਿਹੜੇ ਸਰੀਏ ਲੱਗੇ ਉਹਨਾਂ ਤੇ ਜੰਗ ਵੀ ਲੱਗ ਗਿਆ। ਹੱਦ ਮੰਨੀਏ ਨਾ ਮੰਨੀਏ 5 ਸਾਲ ਹੋ ਗਏ। 5 ਸਾਲ ਦੇ ਵਿੱਚ ਕਿੰਨੀਆਂ ਸਰਕਾਰਾਂ ਆ ਗਈਆਂ ਸੀ?
5 ਸਾਲਾਂ ਦੇ ਵਿੱਚ ਦੋ ਸਰਕਾਰਾਂ ਤਾਂ ਆਈਆਂ ਹੀ ਆ ਜੀ। ਹਾਂਜੀ, ਤੇ ਹੁਣ ਭਗਵੰਤ ਮਾਨ ਸਰਕਾਰ ਨੂੰ 2 ਸਾਲ ਹੀ ਹੋਇਆ ਇਹਨੂੰ, ਕਿਉਂਕਿ ਜਦ ਤੱਕ ਸਾਡੀ ਸਰਕਾਰ ਉੱਪਰ ਨਹੀਂ ਆਏਗੀ ਨਾ, ਸਾਡੀ ਮਤਲਬ ਦਿੱਲੀ 'ਚ ਸਾਡੀ ਵਿਧਾਨ ਸਭਾ 'ਚ ਅਸੀਂ ਨਹੀਂ ਜਿੱਤਦੇ, ਤਦ ਤੱਕ ਸਾਡਾ ਕੰਮ ਇਹ ਰੁਕਿਆ ਹੀ ਰਹੇਗਾ ਜੀ। ਜਦ ਤੱਕ ਸਾਡੇ 13-0 ਦਾ ਸਾਡਾ ਟਾਰਗੇਟ ਹੈ, ਸਾਡੇ 13 ਬੰਦੇ ਐਮਪੀ ਜਾਣਗੇ ਦਿੱਲੀ ਤੇ ਪੰਜਾਬ ਦੀ ਮੁੱਦਾ ਪ੍ਰੋਬਲਮਸ ਨੂੰ ਰੱਖਣਗੇ ਉੱਥੇ ਜਾ ਕੇ, ਤੇ ਫਿਰ ਇਹ ਸਾਡਾ ਜਿਹੜਾ ਫੰਡ ਫੁੰਡ ਰੋਕਿਆ ਹੈ ਤਾਨਾਸ਼ਾਹੀ ਸਰਕਾਰ ਨੇ, ਮੋਦੀ ਜੀ ਉਹਨਾਂ ਨੇ, ਤੇ ਉਹ ਸਾਡੇ ਫੰਡ ਸਾਨੂੰ ਮਿਲਣਗੇ ਤਾਂ ਸਾਡੇ ਰੁਕੇ ਹੋਏ ਕੰਮ ਬਣਨਗੇ ਜੀ।
ਸੜਕਾਂ ਦੇ ਜਿਹੜੇ ਵਾਅਦੇ ਕੀਤੇ ਗਏ ਸੀ Aam Aadmi Party ਦੇ ਵੱਲੋਂ, ਉਹ ਪੂਰੇ ਹੋਏ?
ਨਹੀਂ, ਦੇਖੋ, ਮੈਂ ਕਾਉਂਸਲਰ ਵੀ ਹਾਂ ਆਦਮਪੁਰੋਂ ਤੇ
ਇਹ ਮੇਰੀ ਟੀਮ ਹੈ ਪੂਰੀ, ਤੇ ਜਿੰਨਾ ਕੁ ਸਾਡੇ ਹਿੱਸੇ ਕੰਮ ਸੀ, ਸਾਡਾ ਤਾਂ ਕੰਮ ਬਹੁਤ ਵਧੀਆ ਹੋਇਆ। ਜਿਹੜਾ ਉਹਨਾਂ ਨੇ ਵਾਅਦੇ ਕੀਤੇ ਸੀ ਭਗਵੰਤ ਸਰਕਾਰ ਨੇ, ਸਾਰੇ ਪੂਰੇ ਹੋਏ ਆ ਜੀ। ਬਸ ਇੱਕ ਉਹਨਾਂ ਨੇ 1000 ਰੁਪਏ ਵਾਲਾ ਵਾਅਦਾ, ਲੇਡੀਜ਼, ਮੈਂ ਜਾਂਦੀ ਹਾਂ ਪਿੰਡਾਂ 'ਚ, ਡੋਰ ਟੂ ਡੋਰ ਕਰਦੀ ਹਾਂ, ਲੇਡੀਜ਼ ਤੋਂ ਇਹੀ ਸੁਣਨ ਨੂੰ ਮਿਲਦਾ ਕਿ ਜੀ ਤੁਸੀਂ ਉਹ 1000 ਰੁਪਇਆ ਨਹੀਂ ਮਿਲਿਆ।
ਉਹਦੇ ਬਾਰੇ ਵੀ ਜਿਵੇਂ ਹੁਣੇ ਭਗਵੰਤ ਮਾਨ ਜੀ ਦਾ ਰੋਡ ਸ਼ੋਅ ਹੈ ਲੁਧਿਆਣੇ, ਉਹਨਾਂ ਨੇ ਕਹਿਤਾ ਕਿ ਅਗਲੇ 5 ਮਹੀਨਿਆਂ ਦੇ ਵਿੱਚ ਇਹ ਲਾਗੂ ਹੋਊਗੀ ਤੇ ਬਾਅਦ ਵਿੱਚ ਕਦੇ ਬੰਦ ਨਹੀਂ ਹੋਊਗੀ।
4 ਜਾਂ 5 ਮਹੀਨੇ, ਹਾਂ, ਨਹੀਂ ਹੋਏਗੀ। ਦੇਖੋ, ਸ਼ੁਰੂ ਕਰਨ ਨੂੰ ਭਗਵੰਤ ਮਾਨ ਨਾਲ ਸਾਡੀ ਨਾ, ਇਹ ਭਗਵੰਤ ਸਰਕਾਰ ਨਾਲ ਸਾਡੀ ਮੀਟਿੰਗ ਹੋਈ ਸੀਗੀ ਅੰਮ੍ਰਿਤਸਰ ਜੀ ਥੋੜੇ ਦਿਨ ਪਹਿਲਾਂ। ਉਹਨਾਂ ਨੇ ਕਿਹਾ ਸੀ ਸ਼ੁਰੂ ਕਰਨ ਨੂੰ ਮੈਂ ਅੱਜ ਸ਼ੁਰੂ ਕਰ ਦਿੰਦਾ ਇਲੈਕਸ਼ਨ ਤੋਂ ਪਹਿਲਾਂ ਵੋਟਾਂ ਲੈਣ ਲਈ, ਬਾਅਦ ਵਿੱਚ ਅਸੀਂ ਬੰਦ ਕਰ ਦੇਵਾਂਗੇ, ਫਿਰ ਲੋਕਾਂ ਨੇ ਕਹਿਣਾ ਜੀ ਇਹ ਤਾਂ ਧੋਖਾ ਦਿੱਤਾ ਸਾਨੂੰ ਵੋਟਾਂ ਲਈ, ਕਿਉਂਕਿ ਸਾਡੇ ਕੋਲ ਹੱਲੇ ਫੰਡ ਹੈ ਨਹੀਂ।
ਵੋਟਾਂ ਦੇ ਲਈ।
ਫੰਡ ਕਿੱਥੋਂ ਆਉਣਾ ਸਾਨੂੰ? ਉਹਨਾਂ ਨੇ, ਮਾਨ ਸਾਹਿਬ ਨੇ ਇਹ ਵੀ ਦੱਸਿਆ ਹੈ ਕਿ ਸਾਡੇ ਟੋਟਲ ਜਿੰਨੇ ਵੀ ਟਿਊਬਵੈੱਲ ਆ, 13 ਟਿਊਬਵੈੱਲ ਪੰਜਾਬ 'ਚ ਜਿਹੜੇ ਆ ਟਿਊਬਵੈੱਲ ਕਨੈਕਸ਼ਨ ਆ, ਕਹਿੰਦੇ ਹੁਣ ਆਪਾਂ ਫਸਲਾਂ ਨੂੰ ਨਹਿਰੀ ਪਾਣੀ ਦੇਣਾ ਹੈ। ਨਹਿਰੀ ਪਾਣੀ ਦੇਣ ਦੇ ਨਾਲ ਜਿਹੜੇ ਸਾਡੇ ਟਿਊਬਵੈੱਲ ਫ੍ਰੀ ਹੋ ਗਏ ਜੀ। ਟਿਊਬਵੈੱਲਾਂ ਦਾ ਜਿਹੜਾ ਆਪਾਂ ਬੰਦ ਕਰਕੇ ਜਿਹੜਾ ਟਿਊਬਵੈੱਲਾਂ ਦਾ ਖਰਚਾ ਸੀਗਾ, ਉਹ ਉਹਨਾਂ ਨੇ ਲੇਡੀਜ਼ ਨੂੰ ਦੇਣਾ ਹਜ਼ਾਰ ਹਜ਼ਾਰ ਰੁਪਇਆ ਜੀ। ਉਹਨਾਂ ਨੇ ਸਾਰਾ ਉਹਨਾਂ ਦੀ ਟਿਪਸ ਤੇ ਸਾਰੇ ਪੁਆਇੰਟ ਆ ਜੀ, ਕਿੱਥੋਂ ਕਿਹੜਾ ਖਰਚਾ ਕਰਨਾ, ਕਿੱਥੋਂ ਕਿਹੜਾ ਖਰਚਾ ਕਿਹਨੂੰ ਦੇਣਾ ਹੈ।
ਜਿਵੇਂ ਉਹਨਾਂ ਨੇ ਬਚਤ ਦੀ ਵੀ ਗੱਲ ਕੀਤੀ ਕਿ ਅਸੀਂ ਪਹਿਲਾਂ ਇੰਨੀ ਬਚਤ ਕਰਾਂਗੇ, 5200 ਕਰੋੜ ਦੀ ਬਚਤ ਕਰਨ ਤੋਂ ਬਾਅਦ ਇਹ ਸ਼ੁਰੂ ਹੋਈ।
ਕਰਾਂਗੇ। ਹਾਂ ਹਾਂਜੀ, ਇਦਾਂ ਹੀ ਹੈ ਜੀ, ਬਿਲਕੁਲ ਸਹੀ ਹੈ, ਹਾਂਜੀ।
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਤਾਂ ਮੈਡਮ ਤੁਸੀਂ ਦੱਸੋਗੇ ਕਿ ਅਜਿਹੀਆਂ ਕਿਹੜੀਆਂ ਮੰਗਾਂ ਹੈ? ਜਿਵੇਂ ਪਿੰਡਾਂ ਦੇ ਵਿੱਚ ਹੁਣੇ ਗੱਲ ਕੀਤੀ ਮੈਡਮ ਨੇ ਕਿ ਬਸ 1000 ਰੁਪਏ ਦੀ ਗੱਲ ਹੁੰਦੀ ਹੈ, ਹੋਰ ਕੋਈ ਪਿੰਡਾਂ ਦੀਆਂ ਖਾਸ ਮੰਗਾਂ?
ਹਾਂਜੀ, ਇੱਕ ਤਾਂ ਹਜ਼ਾਰ ਹਜ਼ਾਰ ਰੁਪਏ ਦੀ ਗੱਲ ਹੈ।
ਜੀ।
ਇੱਕ ਮਤਲਬ ਕਿ ਬੱਚਿਆਂ ਦੇ ਸਕੂਲ ਜਿਹੜੇ ਹੈਗੇ ਆ ਸਾਡੇ ਪਿੰਡਾਂ ਦੇ ਵਿੱਚ ਬਹੁਤ ਘੱਟ ਆ ਤੇ ਪੜ੍ਹਾਈ ਹੈ ਨਹੀਂ ਗੀ, ਉਹ ਵੀ ਹੋਣੀ ਜ਼ਰੂਰੀ ਆ। ਸਕੂਲ ਵੀ ਮਤਲਬ ਕਿ 12ਵੀਂ ਤੱਕ ਹੋਣੀ ਜ਼ਰੂਰੀ ਆ। ਦੂਜੀ ਗੱਲ ਇਹ ਆ, ਬੱਚੇ ਸਾਡੇ ਦੇਖੋ ਪੜ੍ਹੇ ਲਿਖੇ ਆ ਤੇ ਉਹ ਘਰੇ ਵਿਹਲੇ ਬੈਠੇ ਆ, ਉਹਨਾਂ ਨੂੰ ਕੋਈ ਕੰਮ ਹੈ ਨਹੀਂਗਾ, ਕੋਈ ਜੌਬ ਹੈ ਨਹੀਂਗੀ। ਇਹ ਸਾਡੇ ਨੌਜਵਾਨ ਆ, ਉਹ ਵੀ ਬੇਰੁਜ਼ਗਾਰ ਬੈਠੇ ਆ।
ਜੀ।
ਤੇ ਬਾਕੀ ਬੀਬੀਆਂ ਆ ਘਰ ਪੜ੍ਹੀਆਂ ਲਿਖੀਆਂ ਆ, ਕਈ ਬੀਬੀਆਂ ਇਦਾਂ ਦੀਆਂ ਆ, ਉਹਨਾਂ ਨੂੰ ਮਤਲਬ ਕਿ ਵਿਹਲੀਆਂ ਆ, ਉਹਨਾਂ ਨੂੰ ਵੀ ਕੋਈ ਨਾ ਕੋਈ ਕੰਮ ਜ਼ਰੂਰ ਆਲੇ ਦੁਆਲੇ ਹੋਣਾ ਚਾਹੀਦਾ ਆ।
ਜਿਵੇਂ Aam Aadmi Party ਸਰਕਾਰ ਦੇ ਵੱਲੋਂ ਕਈ ਸਕੀਮਾਂ ਵੀ ਚਲਾਈਆਂ ਗਈਆਂ ਨੇ, ਜਿਸ 'ਚ ਜਿਹੜੀਆਂ ਘਰ ਦੀਆਂ ਔਰਤਾਂ ਹੈ, ਉਹਨਾਂ ਨੂੰ ਵੀ ਕੰਮ ਮਿਲਦਾ ਹੈ, ਸਕੂਲ ਵੀ ਖੋਲ੍ਹੇ ਗਏ ਨੇ, ਤੇ ਹੋਰ ਵੀ ਜੇ ਭਗਵੰਤ ਮਾਨ ਜੀ ਦੀ ਇਹ ਹੈ ਕਿ ਅੱਗੇ ਜਾ ਕੇ ਅਸੀਂ ਹੋਰ ਵੀ ਸਕੂਲ ਖੋਲਾਂਗੇ, ਉਹਦੇ ਬਾਰੇ ਕੀ ਵਿਚਾਰ ਹੈ?
ਹਾਂਜੀ, ਸਕੂਲ ਤਾਂ ਖੋਲ੍ਹਣੇ ਚਾਹੀਦੇ ਆ ਕਿ ਉਹ ਬੱਚੇ ਜਿਹੜੇ ਸਾਡੇ ਬਾਹਰ ਆਉਂਦੇ ਆ ਪੜ੍ਹਨ, ਸ਼ਹਿਰ ਆਉਂਦੇ ਆ, ਉਹ ਪਿੰਡ 'ਚ ਹੋਣਗੇ ਤਾਂ ਸਭ ਤੋਂ ਵਧੀਆ ਗੱਲ ਆ। ਹਾਂਜੀ, ਤੇ ਬਾਕੀ ਇਦਾਂ ਆ ਵੀ ਚਲੋ ਬੀਬੀਆਂ ਨੂੰ ਵੀ ਘਰ ਬੈਠਿਆਂ ਨੂੰ ਕੰਮ ਕੋਈ ਨਾ ਕੋਈ ਜ਼ਰੂਰ ਹੋਣਾ ਚਾਹੀਦਾ ਆ, ਜਿੱਦਾਂ ਕੋਈ ਅੱਗੇ ਆਪਣੇ ਆਲੇ ਦੁਆਲੇ ਕੋਈ ਫੈਕਟਰੀ ਹੋਵੇ ਜਾਂ ਕੁਛ ਹੋਵੇ ਤੇ ਜਿਹੜੀਆਂ ਘਰ ਬਹਿ ਕੇ ਕੋਈ ਨਾ ਕੋਈ ਕੰਮ ਕਰ ਸਕਣ। ਹਾਂਜੀ।
ਦੇਖੋ ਜੀ, 2 ਸਾਲਾਂ ਵਿੱਚ ਮਾਨ ਸਾਹਿਬ ਨੇ ਇੰਨਾ ਕੁਝ ਕਰ ਦਿੱਤਾ, ਹੱਲੇ ਸਾਡੇ 3 ਸਾਲ ਪਏ ਆ ਜੀ। 3 ਸਾਲਾਂ 'ਚ ਜਿਹੜਾ ਸਾਡਾ ਕੁਝ ਬਚਿਆ ਕੰਮ ਜਿਹੜੇ ਹੈਗੇ ਆ, ਉਹ ਪੂਰੇ ਕਰਨਗੇ ਪੂਰੇ। ਤੇ ਦੇਖੋ, ਜਦੋਂ ਆਪਣੇ ਟੀਨੂ ਸਾਹਿਬ ਸੀਗੇ ਅਕਾਲੀ ਪਾਰਟੀ 'ਚ, ਇਹਨਾਂ ਨੇ ਆਦਮਪੁਰ ਆਈਟੀਆਈ ਸ਼ੁਰੂ ਕੀਤਾ ਸੀ ਜੀ।
ਜੀ।
ਉਸ ਤੋਂ ਬਾਅਦ Congress ਸਰਕਾਰ ਆਈ, ਬੰਦ ਕਰ ਦਿੱਤਾ ਆਈਟੀਆਈ। ਤੇ ਹੁਣ ਟੀਨੂ ਸਾਹਿਬ ਆ ਗਏ ਆ ਤੇ Congress ਨੇ ਸ਼ੁਰੂ ਕਰ ਦਿੱਤਾ ਐਂਡ ਵਿੱਚ, ਹੁਣ ਟੀਨੂ ਸਾਹਿਬ ਦੇ ਹੱਥੀਂ ਉਹ ਕੰਮ ਪੂਰਾ ਹੋਣਾ ਹੈ ਜੀ।
ਜੀ।
ਤੇ ਮੈਂ ਪਿੰਡਾਂ ਵਿੱਚ ਜਾਂਦੀ ਹਾਂ ਤੇ ਪਿੰਡਾਂ ਵਿੱਚ ਮੈਂ ਇੱਕ ਹੋਰ ਤੁਹਾਨੂੰ ਗੱਲ ਦੱਸੂਗੀ, ਲੋਕਾਂ ਦਾ ਇਹੀ ਹੈ ਕਿ ਸਾਨੂੰ ਘਰ ਪ੍ਰਤੀ ਜੌਬ ਮਿਲੇ।
ਬਜਾਏ ਆਟਾ ਦਾਲ ਸਕੀਮ ਕਹਿੰਦੇ ਬੇਸ਼ੱਕ ਬੰਦ ਕਰ ਦਿਓ, ਕਹਿੰਦੇ ਸਾਨੂੰ ਨਹੀਂ ਚਾਹੀਦਾ ਆਟਾ ਦਾਲ ਸਕੀਮ, ਸਾਨੂੰ ਨਹੀਂ ਚਾਹੀਦੇ, 1000 ਰੁਪਏ ਨੂੰ ਵੀ ਮਨਾ ਕਰਦੇ ਆ ਲੋਕ। ਉਹ ਕਹਿੰਦੇ ਕਿ ਜੇ ਸਾਡਾ ਬੱਚਾ ਅਕੋਰਡਿੰਗ ਟੂ ਜੌਬ ਐਲੀਜੀਬਲ ਹੈ ਉਸ ਜੌਬ ਲਈ, ਤੇ ਸਾਡੇ ਬੱਚੇ ਨੂੰ ਜੌਬ ਮਿਲੇ। ਹਾਂਜੀ, ਜੇ ਨਹੀਂ ਜੌਬ ਮਤਲਬ ਐਲੀਜੀਬਲ ਨਹੀਂ ਹੈ ਤਾਂ ਨਾ ਮਿਲੇ, ਕੋਈ ਗੱਲ ਨਹੀਂ ਕਿ ਅਸੀਂ ਆਪਣੇ ਬੱਚੇ ਪੜ੍ਹਾਵਾਂਗੇ। ਪਰ ਲੋਕਾਂ ਦੀ ਹੁਣ ਮੰਗ ਇੱਕ ਹੈ ਕਿ ਸਾਨੂੰ ਜੌਬ ਮਿਲੇ। ਜੌਬ ਮਿਲਣ ਦਾ ਇਹਦਾ ਇੱਕ ਇਹ ਵੀ ਸਾਨੂੰ ਬੈਨੀਫਿਟ ਹੋਏਗਾ ਕਿ ਜਿਹੜਾ ਬੱਚਿਆਂ ਦਾ ਰੁਝਾਨ ਬਾਹਰ ਵੱਲ ਨੂੰ ਆ ਜ਼ਿਆਦਾ, ਉਹ ਘਟ ਜਾਏਗਾ ਤੇ ਆਪਣੇ ਬੱਚੇ ਫਿਰ ਪੰਜਾਬ 'ਚ ਰਹਿਣਗੇ।
ਸੱਤਾ ਵਿੱਚ ਆਉਣ ਤੋਂ ਪਹਿਲਾਂ Aam Aadmi Party ਦੇ ਵੱਲੋਂ ਵਾਅਦੇ ਵੀ ਕੀਤੇ ਗਏ ਸੀ ਕਿ ਜਿਹੜਾ ਬਾਹਰ ਦਾ ਰੁਝਾਨ ਹੈ ਉਹ ਘਟਾਇਆ ਜਾਏਗਾ। ਕਿਤੇ ਨਾ ਕਿਤੇ ਸ਼ੁਰੂ ਵੀ ਹੋ ਚੁੱਕਿਆ, ਜਿਵੇਂ ਸਕੂਲਾਂ ਦੇ ਸ਼ੁਰੂਆਤ ਕਰ ਦਿੱਤੀ ਗਈ ਹੈ।
ਹਾਂਜੀ, ਸ਼ੁਰੂ ਹੋ ਚੁੱਕਾ ਹੈ। ਬੱਚਿਆਂ ਸਕੂਲਾਂ ਦੇ ਵਿੱਚ ਹੁਣ ਇੱਕ ਸਬਜੈਕਟ ਆ ਗਿਆ, ਆਈਲੈਟਸ ਸਬਜੈਕਟ ਵੱਖਰਾ ਹੀ ਆ ਗਿਆ ਬੱਚਿਆਂ ਦਾ, ਤੇ ਬੱਚਿਆਂ ਨੂੰ ਨੌਲੇਜ ਵੀ ਉੱਥੋਂ ਮਿਲ ਰਹੀ ਹੈ ਕਿ ਨਹੀਂ ਆਪਾਂ ਬਾਹਰ ਵੱਲ ਨੂੰ ਕਰ। ਹੁਣ ਖੇਤੀਬਾੜੀ ਦਾ ਵੀ ਸਬਜੈਕਟ ਨਾਲ ਹੀ ਸ਼ੁਰੂ ਹੋ ਗਿਆ ਬੱਚਿਆਂ ਨੂੰ ਕਿ ਬਜਾਏ ਆਪਾਂ ਬਾਹਰ ਜਾ ਕੇ ਦੂਸਰੇ ਦੇਸ਼ ਦੀ ਆਪਾਂ ਕਰਨੀ ਹੈ ਤਾਬੇਦਾਰੀ ਕਰਨੀ, ਆਪਣੇ ਦੇਸ਼ 'ਚ ਆਪਣੇ ਪੰਜਾਬ 'ਚ ਕੰਮ ਕਰੋ, ਬਾਹਰ ਜਾਣ ਦੀ ਜ਼ਰੂਰਤ ਹੀ ਨਹੀਂ ਹੈਗੀ ਆਪਾਂ ਨੂੰ, ਹਨਾ। ਤੇ ਬੱਚਿਆਂ 'ਚ ਰੁਝਾਨ ਵੱਧ ਰਿਹਾ ਹੈ ਤੇ ਜੇ ਹਿਸਾਬ ਨਾਲ ਸਾਨੂੰ ਲੱਗ ਰਿਹਾ ਮਾਨ ਸਾਹਿਬ ਕੰਮ ਕਰ ਰਹੇ ਆ, ਤੇ ਆਉਣ ਵਾਲੇ ਸਮੇਂ 'ਚ 1-2 ਸਾਲਾਂ ਵਿੱਚ ਮੈਨੂੰ ਨਹੀਂ ਲੱਗਦਾ ਬੱਚਿਆਂ ਦਾ ਰੁਝਾਨ ਬਾਹਰ ਲਈ ਹੋਏਗਾ ਜੀ। ਹਾਂਜੀ, thank you ਜੀ।
ਕੋਈ ਜੇ ਬੇਰੁਜ਼ਗਾਰੀ ਵੀ ਇਸੇ ਕਰਕੇ ਹੀ ਆ, ਪੜ੍ਹੇ ਲਿਖੇ ਬੱਚੇ ਆ ਔਰ ਕੰਮ ਕੋਈ ਮਿਲ ਨਹੀਂ ਰਿਹਾ, ਜੌਬਸ ਵਗੈਰਾ ਹੈ ਨਹੀਂ ਹੈ, ਤੇ ਫਿਰ ਨਸ਼ਿਆਂ ਤੇ ਹੀ, ਨਸ਼ਿਆਂ ਨੂੰ ਜ਼ਿਆਦਾ ਹੋ ਰਿਹਾ ਵਾ। ਤੇ ਇੱਕ ਨਸ਼ਿਆਂ ਵੱਲ ਵੀ ਥੋੜੀ ਨੱਥ ਪਾਈ ਜਾਵੇ, ਕਿਉਂਕਿ ਇਹ ਤਾਂ ਕਿਸੇ ਸਰਕਾਰ ਨੇ ਅੱਜ ਤਾਈਂ ਬੰਦ ਕੀਤੇ ਨਹੀਂ, ਹੋ ਵੀ ਨਹੀਂ ਰਹੇ ਹੈਗੇ।
ਜੀ, ਭਗਵੰਤ ਮਾਨ ਸਰਕਾਰ ਦੇ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਨਸ਼ੇ ਬੰਦ ਕਰਾਂਗੇ, ਕੁਝ ਹੱਦ ਤੱਕ ਜਿਹੜੀ ਕੰਟਰੋਲ ਵੀ ਕਰ ਲਿਆ ਗਿਆ ਹੈ, ਕਿਉਂਕਿ ਆਏ ਦਿਨ ਖਬਰਾਂ ਚ ਆਉਂਦਾ ਹੈ ਕਿ ਪੁਲਿਸ ਨੇ ਇੰਨਿਆਂ ਨੂੰ ਫੜਿਆ ਹੈ।
ਛਾਪਾ ਮਾਰਿਆ ਆ, ਇਦਾਂ ਹੋਇਆ, ਫੜਿਆ ਆ। ਹਾਂਜੀ, ਕਾਫੀ ਤਾਂ ਫਰਕ ਪਿਆ ਆ, ਪਰ ਗਾਂਹ ਤੋਂ ਵੀ ਬਸ ਇਹੀ ਹੈ ਕਿ ਬੱਚੇ ਜਿਹੜੇ ਵਿਚਾਰੇ ਕਈ ਆ ਚਿੱਟਾ ਲਾ ਕੇ, ਕਈ ਟੀਕੇ ਲਾ ਕੇ ਕਿੰਨੀ ਡੈਥ ਹੋ ਰਹੀਆਂ ਵਾ। ਘਰਾਂ ਦੇ ਚਿਰਾਗ ਇੱਕ ਇੱਕ ਜਿਨ੍ਹਾਂ ਦਾ ਬੇਟਾ ਆ, ਬੱਚਾ ਆ, ਉਹ ਉਹਨਾਂ ਦੀ ਹੋ ਰਹੀ ਹੈ ਡੈਥ। ਕਿਸੇ ਦੀ ਵਿਧਵਾ ਮਾਂ ਵਾਈਫ ਹੋ ਰਹੀ ਹੈ, ਕਿਸੇ ਦੀ ਮਾਂ, ਕਿਸੇ ਦੀ ਭੈਣ, ਕਿਸੇ ਦੀ ਕਿੱਦਾਂ ਨਾ। ਇਹ ਥੋੜਾ
ਮੈਡਮ, ਇੰਨੇ ਚਿਰ ਦਾ ਭ੍ਰਿਸ਼ਟਾਚਾਰ ਵਧਿਆ ਹੋਇਆ ਜੀ, 75 ਸਾਲਾਂ ਦਾ, ਤੇ ਉਹਨੂੰ ਹੁਣ ਖਤਮ ਹੋਣ ਨੂੰ ਟਾਈਮ ਤਾਂ ਲੱਗੇਗਾ ਜੀ, ਹੈਨਾ। ਇੱਕਦਮ ਜੀ ਜੇ ਆਪਾਂ ਕਹੀਏ ਕਿ ਜੀ ਮਾਨ ਸਾਹਿਬ ਕੋਲ ਜਾਦੂ ਦੀ ਛੜੀ ਹੈ, ਘੁਮਾਤੀ, ਨਸ਼ਾ ਬੰਦ ਹੋ ਗਿਆ, ਨਹੀਂ। 75 ਸਾਲਾਂ ਚੋਂ ਜੋ ਇੰਨੀ ਬੇਈਮਾਨੀ ਭ੍ਰਿਸ਼ਟਾਚਾਰ ਚੱਲ ਰਿਹਾ, ਥੋੜਾ ਜਿਹਾ ਟਾਈਮ ਲੱਗੇਗਾ। ਪਬਲਿਕ ਸਾਡਾ ਸਾਥ ਦੇਵੇ ਸਾਡੀ ਪਾਰਟੀ ਦਾ। ਸਾਡੇ 13-0 ਦਾ ਟਾਰਗੇਟ ਹੈ। ਸਾਨੂੰ ਸਾਡੇ ਸਾਰੇ 13 ਦੇ 13 ਸਾਡੇ ਜਿਹੜੇ ਮੈਂਬਰ ਆ, ਉਹਨਾਂ ਨੂੰ ਕਾਮਯਾਬ ਕਰਨਗੇ। ਅਸੀਂ ਸੰਸਦ ਵਿੱਚ ਜਾਵਾਂਗੇ, ਇਸ ਮੁੱਦੇ ਤੇ ਗੱਲ ਕਰਾਂਗੇ, ਪੰਜਾਬ ਬਾਰੇ ਸੋਚਾਂਗੇ। ਇਹ ਤਦ ਹੀ ਹੋ ਸਕਦਾ ਹੈ ਕਿ ਜੇ ਪੰਜਾਬ ਦੇ ਲੋਕ ਆਮ ਪਾਰਟੀ ਦਾ ਸਾਥ ਦੇਣ। ਧੰਨਵਾਦ ਜੀ।
ਧੰਨਵਾਦ। ਜਿਵੇਂ ਕਿ ਇੱਥੋਂ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਹੋਰ ਵੀ ਅੱਗੇ ਜਾ ਕੇ ਅਸੀਂ ਗੱਲਬਾਤ ਜ਼ਰੂਰ ਕਰਾਂਗੇ ਤੇ ਕੀ ਕਹਿਣਾ ਹੈ ਲੋਕਾਂ ਦਾ, ਲੋਕ।